ਆਪਾਂ ਆਏ ਜੀ ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਜਲੰਧਰ।
ਸੋ ਗਾਚੋ ਗਾਚਾ।
ਆਵਾਗਮਨ ਮਿਟੇ ਪ੍ਰਭ ਸੇਵ। ਦੇਵ। ਜਪ ਗਾਵੈ ਉਦਾਰ।
ਆਰਾ ਸਿਮਰਨ ਆਧਾਰ।
ਭਾਵਨਾ ਛੂਟਣ ਹਾਰੇ।
ਸਿਮਰਤ ਸਾਸਰ ਵੇਦ ਵਿਚਾਰੇ।
ਹਰ ਕੀ ਭਗਤ ਕਰੋ ਮਨ ਲਾਏ।
ਨਾਨਕ ਫਲ ਪਾਏ।
ਸੰਗ ਚਾਲਸ ਤੇਰੇ ਤਨਾ।
ਸੋਗਲ ਪਰਾਵੇ ਗੁਣ ਮਨਾ।
ਸੁਧ ਮੀਤ ਕਥਾ ਪਰਮੰਤਾ।
ਹੁਕਮ ਸੁਨਾਥਾ।
ਗਾਇ ਰੰਗ ਪਾਰ।
ਹੁਕਮ
ਅਸ ਅਸਤੀ ਰਤ ਸਵਾਰੀ।
ਰਾਤਾ ਤੁਮ ਪਸਾਰੀ।
ਜੀਵੀਏ ਤਿਸ ਭਜਨ ਬਿਗਾਨਾ।
ਨਾਮ ਵਿਸਾਰ ਨਾਨਕ ਪਛਤਾਨਾ।
ਗੁਰ ਕੀ ਭਗਤ ਕਰੋ ਮਨ ਮੀਤ।
ਨਿਰਮਲ ਹੋਏ ਤੁਮਾਰੋ ਚੀਤ।
ਚਰਨ ਕਮਲ ਰਾਖੋ ਮਨ ਮਾਹਿ।
ਜਨਮ ਜਨਮ ਕੇ ਕਿਲਬਿਖ ਜਾਏ।
ਆਪ ਜਪੋ ਨਾਮ ਜਪਾਓ।
ਸੁਣ ਕੈ ਤਨੈ ਜਗ ਪਾਵੋ।
ਸਾਰ ਸਭ ਹਰ ਕੋ ਨਾਉ।
ਸਹਿ ਸੁਭਾਇ ਨਾਨਕ ਗਾਓ।
ਗੁਣ ਗਾਵਤ ਉਤਰ ਸਮੈਲ।
ਵੇ ਜਾਇਓ ਮੈਂ ਸੈਲ।
ਚਿੰਤ ਵਸੈ ਸਤਨਾਮ।
ਸਾਸ ਗ੍ਰਾਸਾ ਨਾਮ ਸਮਾਲ।
ਚਾਰ ਸਿਆਣਪ ਸਗਲੀ ਮਨਾ।
ਸਾਸਾ ਪਾਵੇ ਸੰਤ ਨਾਮ।
ਹਰ ਗੁਣ ਜੀ ਸਚ ਕਰੋ ਬਿਹਾਰ।
ਕੀਆ ਸੁਜਨ ਕੇ ਜੈਕਾਰ।
ਸੰਤ ਅੰਤਰ ਏਕੋ ਦੇਖ।
ਕਉ ਨਾਮ ਜਾਪੇ ਮਸਤਕ ਲੇਖ।
ਏਕੋ ਜਪੇ ਕੋ ਸਲਾਏ।
ਏਕ ਸਿਮਰ ਏਕੋ ਮਨ ਆਏ।
ਏਕਸ ਕੇ ਗੁਣ ਗਾਉ ਅਨੰਤ।
ਭਗਵੰਤ।
ਏਕੋ ਏਕ ਏਕ ਹਰਿ ਆਪ।
ਪੂਰਨ ਪੂਰਿਓ ਪ੍ਰਭ ਆਪ।
ਅੰਗ ਵਿਸਾਰ ਏਕ ਤੇ ਪਏ।
ਏਕ ਰਾਤ ਪ੍ਰਾਚਤ ਗਏ। ਮਨ ਤਨ ਅੰਤਰ ਏਕ ਪ੍ਰਭ ਰਾ। ਗੁਰ ਪ੍ਰਸਾਦ ਨਾਨਕ ਇਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਇਆ ਕੋ ਸਰਣਾਏ। ਨਾਨਕ ਕੀ ਪ੍ਰਭ ਆਪਣੀ ਭਲਾਏ। ਅਸ਼ਟਪਦੀ।
ਪਾਤਸ਼ਾਹੀ ਛੇਵੀਂ।
ਪਾਤਸ਼ਾਹੀ ਛੇਵੀਂ ਲੰਗਰ ਜਲੰਧਰ, ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ, ਇਹ ਲੰਗਰ ਹਾਲ ਹੈ ਜੀ। ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਵੀ ਹੈ। ਬਾਬਾ ਦੀਪ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ। ਇਹ ਅੱਗੇ ਜਾ ਕੇ ਲੱਗਣਾ। ਇਤਿਹਾਸਿਕ ਗੁਰਦੁਆਰਾ ਸਾਹਿਬ। ਅੱਜ ਆਪਾਂ ਆਏ ਜੀ ਜਲੰਧਰ, ਇਤਿਹਾਸਿਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਮੇਰੇ ਵਾਹਿਗੁਰੂ ਜੀ। ਗੁਰਦੁਆਰਾ ਵਧੀਆ ਸੀ ਜੀ, ਸਾਰੇ ਵਧੀਆ ਸੀ ਇੱਥੇ ਬੰਦੇ, ਪ੍ਰਸ਼ਾਸਨ ਵਧੀਆ ਸੀ। ਬਾਬਾ ਮਿਹਰ ਕਰਿਆ ਜੇ। ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਇਤਿਹਾਸਿਕ ਗੁਰਦੁਆਰਾ ਹੈ ਜੀ ਇਹ। ਦਰਸ਼ਨ ਕਰ ਲਓ ਤੁਸੀਂ। ਪਾਤਸ਼ਾਹੀ ਛੇਵੀਂ, ਖੂਬਸੂਰਤ ਗੁਰਦੁਆਰਾ ਸਾਹਿਬ। ਬਾਬਾ ਦੀਨ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਉਹ ਜੀ ਬਾਬਾ ਜੀ, ਤੁਹਾਡੀ ਵੀ ਆਏਗੀ ਵੀਡੀਓ ਵਿੱਚ। ਮੈਂ ਵੀਡੀਓ ਤੇ ਪਾਉਂਦਾ ਮੈਂ। YouTube ਚਲਾਉਂਦੇ ਹੋ ਤੁਸੀਂ? YouTube ਦੇਖਦੇ ਹੋ? YouTube, ਹਾਂਜੀ। ਜੀ ਹੁਣ ਵਾਪਸ ਚੱਲੇ ਹਾਂ, ਪਾਤਸ਼ਾਹੀ ਛੇਵੀਂ ਜਲੰਧਰ ਆਏ ਸੀ ਆਪਾਂ, ਹੁਣ ਘਰ ਨੂੰ ਚੱਲੇ ਹਾਂ ਜੀ। ਵੀਡੀਓ ਤੁਹਾਨੂੰ ਪਰਸੋਂ ਆਏਗੀ ਇਹ, ਚੈਨਲ ਤੋਂ ਦੇਖਿਆ ਜੀ ਜ਼ਰੂਰ। ਪਹਿਲੇ ਆਏਗੀ ਸਿੰਘ ਸਾਹਿਬ ਦੀ ਆਏਗੀ ਪਰਸੋਂ ਵੀਡੀਓ, ਫਿਰ ਉਸ ਤੋਂ ਬਾਅਦ ਆਏਗੀ ਜੀ ਬਾਹਰ ਦੀ। ਲਵਲੀ ਭਾਜੀ।
ਹਾਂਜੀ।
ਉਹ ਭਾਈ ਨੇ ਲਿਫਟ ਦਿੱਤੀ ਆਪ ਨੂੰ ਗੁਰਦੁਆਰੇ ਤੋਂ ਜਲੰਧਰ। ਠੀਕ ਹੈ ਜੀ, ਤੁਹਾਡੀ ਵੀਡੀਓ ਆਏਗੀ ਵਿੱਚ।
ਓਕੇ ਭਾਈ।
ਚੈਨਲ।